ਨਾਮ ਸਤਪ੍ਰਕਾਸ਼ ਗੋਇਲ ਹੈ। ਮੈਂ ਸੀਨੀਅਰ ਵਾਈਸ ਪ੍ਰਧਾਨ ਹਾਂ ਰਾਈਸ ਮਿਲਰ ਐਸੋਸੀਏਸ਼ਨ ਪੰਜਾਬ ਦਾ। ਅਸੀਂ ਇਹਨਾਂ ਅਫਸਰਾਂ ਤੋਂ ਬਹੁਤ ਪਰੇਸ਼ਾਨ ਹਾਂ। ਇਹ ਪਿਛਲੇ 5-6 ਮਹੀਨੇ ਤੋਂ ਸਾਨੂੰ ਬੁਲਾਈ ਜਾ ਰਹੇ ਆ, ਸਾਡੇ ਨਾਲ ਮੀਟਿੰਗਾਂ ਕਰੀ ਜਾ ਰਹੇ ਆ, ਕਿਸੇ ਗੱਲ ਦਾ ਕੋਈ ਸੋਲੂਸ਼ਨ ਕੱਢਦੇ ਨਹੀਂ ਹੈ। ਗੱਲ ਇਹ ਹੈ ਵੀ ਇਹ ਅਫਸਰ ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਆ।
ਕਿਹੜੇ ਕਿਹੜੇ ਅਫਸਰ ਨੇ?
ਇਹ ਸਾਡਾ secretary, director, finance manager, GM finance Sarvesh Kumar, ਜਿਹਨੂੰ ਮੈਂ ਸਪੈਸ਼ਲੀ ਕਹਾਂ, ਜਿਹਨੇ ਸਾਰੇ ਪੰਜਾਬ ਦਾ ਬੇੜਾ ਗਰਕ ਕੀਤਾ, ਸਾਰੇ ਅਫਸਰਾਂ ਦਾ ਬੇੜਾ ਗਰਕ ਕੀਤਾ, ਸਰਕਾਰ ਦਾ ਬੇੜਾ ਗਰਕ ਕੀਤਾ। ਪਰ ਅਫਸਰ ਕੀ ਕਰਦੇ ਆ? ਆਪਣੇ ਤੱਕ ਗੱਲ ਕਰਦੇ ਆ, ਸਾਨੂੰ ਕਹਿ ਦਿੰਦੇ ਆ ਨਾ ਵੀ ਇੱਕ ਲੱਕੜ ਦਾ ਖਿਡੌਣਾ ਫੜਾ ਦਿੰਦੇ ਆ ਵੀ ਖੇਡੀ ਜਾਓ, ਵੀ ਤੁਹਾਨੂੰ ਅਸੀਂ ਪੈਸੇ ਦੇਵਾਂਗੇ, ਪਰ ਦਿੰਦੇ ਹੈ ਨਹੀਂ। ਸਾਡੇ 11-11 ਲੱਖ ਰੁਪਏ ਲੇਵੀ ਸਿਕਿਉਰਿਟੀ ਦੇ ਸਾਨੂੰ ਵਾਪਸ ਨਹੀਂ ਕਰ ਰਹੇ 5 ਸਾਲ ਤੋਂ। ਸਾਡੇ ਬਾਰਦਾਨੇ ਦੇ ਯੂਜੇਜ ਚਾਰਜ ਦੇ ਸਾਨੂੰ ਪੈਸੇ ਦੇ ਕੇ 18-19 ਦੇ ਪੈਸੇ ਸਾਡੇ ਇਹਨਾਂ ਬਿੱਲਾਂ ਚੋਂ ਕੱਟ ਲਏ ਐਤਕੀ ਦੇ। ਅਸੀਂ ਅਫਸਰਾਂ ਨੂੰ ਕਿਹਾ, ਕਹਿੰਦੇ ਕੋਈ ਗੱਲ ਨਹੀਂ ਜੀ, ਅਸੀਂ ਕੱਟਣੇ ਬੰਦ ਕਰਾ ਦਿਆਂਗੇ, ਤੁਹਾਡੇ ਪੈਸੇ ਵਾਪਸ ਕਰ ਦਿਆਂਗੇ, ਪਰ ਅੱਜ ਤੱਕ ਨਹੀਂ ਕੀਤੇ। ਮਤਲਬ ਕੋਈ ਵੀ ਗੱਲ ਸਾਡੀ ਮੰਨਣ ਨੂੰ ਤਿਆਰ ਨਹੀਂ ਹੈ ਅਫਸਰ, ਸਿਰਫ ਕਿਸ ਕਰਕੇ ਵੀ ਕਿਸੇ ਤਰੀਕੇ ਨਾਲ ਇਹ ਜੀਰੀ ਰੁਲ ਜੇ ਔਰ ਇਹ ਸਰਕਾਰ ਰੁਲ ਜੇ। ਇਹ ਤਾਂ ਸਰਕਾਰ ਨੂੰ ਚਾਹੀਦਾ, ਇਹ ਤਾਂ ਸੀਐਮ ਸਾਹਿਬ ਨੂੰ ਚਾਹੀਦਾ ਹੈ ਵੀ ਦਿੱਲੀ ਜਾਣ, ਦਿੱਲੀ ਜਾ ਕੇ ਰੌਲਾ ਪਾਣ। ਪੰਜਾਬ ਦਾ ਕਿਸਾਨ ਵੀ ਰੁਲੇਗਾ, ਪੰਜਾਬ ਦਾ ਮਿਲਰ ਵੀ ਰੁਲੇਗਾ, ਪੰਜਾਬ ਦਾ ਆੜ੍ਹਤੀ ਵੀ ਰੁਲੇਗਾ, ਪੰਜਾਬ ਦੀ ਲੇਬਰ ਵੀ ਰੁਲੇਗੀ।
ਹੁਣ ਕੀ ਕੰਡੀਸ਼ਨ ਹੈ ਜੀ?
ਸਾਡੀ ਕੰਡੀਸ਼ਨ ਕੁਛ ਨਹੀਂ ਜੀ, 2000 ਕਰੋੜ ਰੁਪਇਆ ਸਾਡਾ ਖਾਈ ਬੈਠੇ ਆ ਪੰਜਾਬ ਸਰਕਾਰ ਵਾਲੇ।
ਕਾਹਦਾ ਜੀ ਉਹ?
ਉਹ ਸਾਡਾ 2000 ਕਰੋੜ ਰੁਪਏ ਇਸ ਤਰ੍ਹਾਂ ਜੀ, ਜਿਵੇਂ 11-11 ਲੱਖ ਰੁਪਏ ਤਾਂ ਸਾਡੀ ਲੇਵੀ ਸਿਕਿਉਰਿਟੀ ਹੈ, ਯੂਜੇਜ ਚਾਰਜ ਦੇ ਪੈਸੇ ਹੈ, ਟਰਾਂਸਪੋਰਟੇਸ਼ਨ ਦੇ ਪੈਸੇ ਹੈ, ਹੋਰ ਸਾਡੇ ਕਈ ਬੰਦਿਆਂ ਦੇ ਪੈਸੇ ਰੱਖ ਰੱਖੇ ਨੇ, 350 ਰੁਪਏ ਲੇਵੀ ਦਾ ਰੱਖ ਰੱਖਿਆ ਇਹਨਾਂ ਨੇ। ਇਸ ਤਰ੍ਹਾਂ ਕਰਕੇ ਉਹ 2000 ਕਰੋੜ ਰੁਪਏ ਬਣ ਜਾਂਦਾ। ਉਹ 1 ਵੀ ਰੁਪਈਆ ਦੇਣ ਨੂੰ ਤਿਆਰ ਨਹੀਂ, ਨਾ ਉਹ ਸਰਵੇਸ਼ ਕੁਮਾਰ ਦੇਣ ਦੇਵੇ। ਮਤਲਬ ਉਹ ਐਸਾ ਬੰਦਾ ਇਹਨਾਂ ਨੇ ਬਿਠਾ ਰੱਖਿਆ ਨਾਗ, ਮੈਂ ਨਾਗ ਹੀ ਵਰਡ ਯੂਜ਼ ਕਰੂੰਗਾ, ਉਹ ਐਸਾ ਬੰਦਾ ਇਹਨਾਂ ਨੇ ਨਾਗ ਬਿਠਾ ਰੱਖਿਆ ਜਿਹੜਾ ਕਿ ਸੈਲਰ ਵਾਲਿਆਂ ਨੂੰ ਹਰ ਟਾਈਮ ਹੌਲੀ ਹੌਲੀ ਕਰਕੇ ਚੂਸੀ ਜਾ ਰਿਹਾ। ਔਰ ਅਫਸਰਾਂ ਨੂੰ ਐਡਾ ਗੁੰਮਰਾਹ ਕਰਦਾ ਵੀ ਦੇਖੋ, ਤੁਹਾਨੇ ਨਹੀਂ ਬੋਲਣਾ ਜੀ, 40 ਕਰੋੜ ਰੁਪਈਆ ਤੁਹਾਨੂੰ ਮੈਂ ਇਸ ਧੰਦੇ 'ਚੋਂ ਬਚਾ ਕੇ ਦਊਂਗਾ। ਉਹ ਹੈ ਸਾਡਾ, ਲੇਕਿਨ ਉਹਨਾਂ ਨੂੰ ਕਹਿ ਦਿੰਦਾ ਵੀ ਤੁਹਾਨੂੰ ਬਚਾ ਕੇ ਦਊਂਗਾ, ਅਫਸਰ ਉਹਦੀ ਗੱਲਾਂ 'ਚ ਆ ਜਾਂਦੇ। ਅਸੀਂ ਤਾਂ ਸੀਐਮ ਸਾਹਿਬ ਨੂੰ ਕਹਿੰਦੇ ਹਾਂ, ਸਰਕਾਰ ਨੂੰ ਕਹਿੰਦੇ ਹਾਂ ਵੀ ਤੁਸੀਂ ਇੰਟਰਫੇਰੈਂਸ ਕਰੋ, ਸਾਡੇ ਨਾਲ ਗੱਲ ਕਰੋ, ਪਲੱਸ ਜਾ ਕੇ ਸੈਂਟਰ 'ਚ ਗੱਲ ਕਰੋ। ਮੈਂ ਕਿਸਾਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਧਿਆਨ ਦਿਓ, ਇਕੱਲੇ ਉੱਥੇ ਨਾ ਬੈਠੋ, ਇੱਧਰ ਵੀ ਧਿਆਨ ਦਿਓ ਵੀ ਤੁਹਾਡੇ ਕੋਲ ਜਗ੍ਹਾ ਕਿੱਥੇ, ਤੁਹਾਡੀ ਜੀਰੀ ਚੱਕੇਗਾ ਕੌਣ?
ਤੁਸੀਂ ਗੱਲ ਕਰੀ ਹੈ ਕਿਸਾਨਾਂ ਦੇ ਨਾਲ ਕੋਈ?
ਨਹੀਂ, ਅਸੀਂ ਕਿਸਾਨ ਸਾਡੇ ਵੀ ਨਾਲ ਸਾਡੀ ਬੋਲੀ ਬੋਲਦੇ ਆ। ਉਹ ਕਹਿੰਦੇ ਆ ਵੀ ਬਿਲਕੁਲ ਗਲਤ ਕਰ ਰਹੀ ਹੈ ਸਰਕਾਰ, ਕਹਿੰਦੇ ਆ।
ਪਰ ਇਸ ਬਾਰੇ ਕੋਈ ਉਹਨਾਂ ਨੇ ਹਾਲੇ ਤੱਕ ਸਰਕਾਰ ਦੇ ਡੰਡਾ ਨਹੀਂ ਮਾਰਿਆ ਜਿਵੇਂ ਹੁਣ ਮਾਰ ਰਹੇ ਆ ਉੱਤੇ। ਇਸ ਤਰ੍ਹਾਂ ਡੰਡਾ ਜਦ ਤੱਕ ਮਾਰਦੇ ਨਹੀਂ ਤਾਂ ਜਦ ਤੱਕ ਕੁਝ ਬਣਦਾ।
ਲਿਫਟਿੰਗ ਵੀ ਹੈ ਹਲੇ?
ਪੁਰਾਣੀ ਪਈ ਹੈ, 5 ਲੱਖ ਟਨ ਰਾਈਸ ਪੁਰਾਣਾ ਪਿਆ।
ਅੱਛਾ ਜੀ।
ਉਹੀ ਨਹੀਂ ਲੱਗਿਆ ਹਲੇ, ਨਾ ਉਹ ਸੀਜ਼ਨ ਤੱਕ ਲੱਗਣਾ ਔਰ ਨਾ ਸੈਲਰ ਵਾਲਿਆਂ ਨੇ। ਜਦ ਤੱਕ ਸਾਨੂੰ 50% ਜਗ੍ਹਾ ਉੱਥੇ ਨਹੀਂ ਮਿਲਦੀ ਗੋਦਾਮਾਂ 'ਚ ਖਾਲੀ, ਜਦ ਤੱਕ ਸਾਡਾ ਸੈਲਰ ਵਾਲਾ 'ਚ ਅਸੀਂ ਕਹਿ ਵੀ ਦਈਏ ਨਾ, ਤਾਂ ਵੀ ਜੀਰੀ ਨਹੀਂ ਲਵਾਉਂਦਾ।
ਹੁਣ ਕੀ ਰੂਪਰੇਖਾ ਕੀ ਹੈ, ਕੀ ਸੋਚਿਆ ਜੀ ਤੁਸੀਂ ਅੱਗੇ ਦਾ ਕੀ ਏਜੰਡਾ ਤਿਆਰ ਕਰਿਆ?
ਬਸ ਸਾਨੂੰ ਤਾਂ ਜਗ੍ਹਾ ਬਣਾ ਕੇ ਦੇ ਦੇਣ ਇਹ, ਸਾਡੇ ਪੈਸੇ ਵਾਪਸ ਕਰ ਦੇਣ, ਅਸੀਂ ਜੀਰੀ ਲਵਾ ਲਾਂਗੇ ਖੁਸ਼ੀ ਖੁਸ਼ੀ, ਸਾਡਾ ਕੰਮ ਹੈ।
2000 ਕਰੋੜ ਦਾ ਮੇਨ ਇਸ਼ੂ ਇੱਕ 2000 ਕਰੋੜ ਉਹਨਾਂ।
2000 ਕਰੋੜ ਰੁਪਏ ਸਾਡਾ ਵਾਪਸ ਕਰ ਦੇਣ ਤੇ ਅਸੀਂ ਜਗ੍ਹਾ ਬਣਾ ਦੇਣ ਤੇ ਜੀਰੀ ਲਵਾ ਲਾਂਗੇ।
ਹਾਂ।
ਨਹੀਂ ਹੋਰ ਕਰਨ, ਇਹ ਜੀਰੀ ਖਰੀਦ ਕੇ ਆਪਣੇ ਪਲਿੰਥਾਂ ਤੇ ਲਾ ਲੈਣ, ਜਿਵੇਂ ਐਫਸੀ ਲਾਂਦੀ ਹੈ।
ਜਿਹੜੇ ਨਾਗ ਦੇਵਤੇ ਦੀ ਗੱਲ ਕਰ ਰਹੇ ਹੋ, ਉਹਨੂੰ ਵੀ ਸਸਪੈਂਡ ਹੋਣਾ ਭਾਲਦੇ ਹੋ ਵੀ ਉਹ ਵੀ ਬਦਲ?
ਨਹੀਂ, ਅਸੀਂ ਤਾਂ ਕਹਿੰਦੇ ਉਸ ਨੂੰ ਇੱਥੋਂ ਪੰਜਾਬ 'ਚੋਂ ਹੀ ਕੱਢਿਆ ਜਾਵੇ।
ਜੀ।
ਸਾਡੀ ਤਾਂ ਡਿਮਾਂਡ ਇਹ ਹੈ ਵੀ ਉਹਨੂੰ ਪੰਜਾਬ 'ਚੋਂ ਹੀ ਕੱਢ ਦਿੱਤਾ ਜਾਵੇ ਜੇ ਪੰਜਾਬ ਨੂੰ ਬਚਾਉਣਾ ਤਾਂ। ਮਤਲਬ ਉਹ ਐਡਾ ਖਤਰਨਾਕ ਬੰਦਾ ਹੈ,
ਹੂੰ।
ਉਸਨੇ ਤਾਂ ਜਿਹੜੇ ਕਾਰਜ ਕੀਤੇ ਆ ਸਭ ਨੂੰ ਪਤਾ ਹੈ। ਸਾਡੇ ਕੱਲੇ ਕੱਲੇ ਸੈਲਰ ਵਾਲੇ ਨੂੰ ਪੁੱਛੋ ਵੀ ਭਾਈ ਤੁਹਾਨੂੰ ਕੌਣ ਖਰਾਬ ਕਰ ਰਿਹਾ, ਇੱਕੋ ਨਾਮ ਲੈ ਲੈਣਗੇ, ਸਰਵੇਸ਼ ਕੁਮਾਰ।
ਸੀਐਮ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਸੀਐਮ ਸਾਹਿਬ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਪੰਜਾਬ ਕੰਨੀ ਧਿਆਨ ਦਿਓ, ਤੁਸੀਂ ਇਹ ਦਿੱਲੀ ਦੁੱਲੀ ਛੱਡੋ, ਤੁਸੀਂ ਪੰਜਾਬ ਕੰਨੀ ਧਿਆਨ ਦਿਓ, ਪੰਜਾਬ ਦੀ ਕਿਸਾਨੀ ਕੰਨੀ ਧਿਆਨ ਦਿਓ, ਪੰਜਾਬ ਦੇ ਵਪਾਰੀ ਕੰਨੀ ਧਿਆਨ ਦਿਓ। ਤੁਸੀਂ ਸਾਨੂੰ ਮੀਟਿੰਗ ਵਾਸਤੇ ਬੁਲਾਓ, ਤੁਸੀਂ ਤਾਂ ਹੋਰ ਬੰਦੇ ਬੁਲਾ ਕੇ ਮੀਟਿੰਗਾਂ ਕਰਕੇ ਚਲੇ ਜਾਂਦੇ ਹੋ। ਇਹ
ਹੁਣ ਅੱਗੇ ਅੱਗੇ ਕੋਈ ਡੇਟ ਆਈ ਹੈ ਕਿ ਵੀ ਤੁਸੀਂ ਆਹ ਡੇਟ ਨੂੰ ਤੁਹਾਡੇ ਨਾਲ ਕੋਈ ਰਾਬਤਾ?
ਕੋਈ ਸਾਨੂੰ ਡੇਟ ਨਹੀਂ ਆਈ, ਨਾ ਸਾਨੇ ਜਾਣਾ ਜਦ ਤੱਕ ਸਾਡੇ ਪੈਸੇ ਨਹੀਂ ਮਿਲਦੇ। ਸਾਡੇ ਪੈਸੇ ਦੇ ਦੇਣਗੇ, ਫਿਰ ਅਸੀਂ ਇਹਨਾਂ ਦੀ ਮੀਟਿੰਗਾਂ 'ਚ ਜਾਣਾ ਸ਼ੁਰੂ ਕਰਾਂਗੇ।
ਅੱਜ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਕੌਣ ਗਿਆ ਜੀ ਕੋਈ?
ਕੋਈ ਨਹੀਂ ਗਿਆ ਜੀ, ਸਾਡੇ ਵੱਲੋਂ ਕੋਈ ਨਹੀਂ ਗਿਆ ਹੈ। ਤੁਹਾਡੇ ਇੱਕ ਦੋ ਪੱਤਰਕਾਰ ਦੇ ਤਿੰਨ ਚਾਰ ਜਣੇ ਕੋਈ ਇੰਸਪੈਕਟਰ ਫੜ ਕੇ ਲੈ ਗਿਆ ਦਬਕਾ ਮਾਰ ਕੇ ਉਹਨਾਂ ਨੂੰ। ਅਸੀਂ ਉਹਨੂੰ ਵੀ ਦੇਖਾਂਗੇ ਇੰਸਪੈਕਟਰ ਨੂੰ, ਜਿਹੜਾ ਦਬਕਾ ਮਾਰ ਕੇ ਸਾਡੇ ਤਿੰਨ ਚਾਰ ਸ਼ਰੀਫ ਸੈਲਰ ਵਾਲਿਆਂ ਨੂੰ ਲੈ ਗਿਆ ਨਾ ਉੱਥੇ।
ਕੋਈ ਤੁਹਾਡੇ ਤੇ ਵੀ ਪ੍ਰੈਸ਼ਰਾਈਜ਼ ਕੀਤਾ ਤੁਹਾਡੇ ਨਾਲ ਹੋਇਆ?
ਸਾਨੂੰ ਜਿੰਨਾ ਮਰਜ਼ੀ ਕਰ ਲੈਣ, ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਸਾਡੇ ਤੇ ਕੋਈ ਅਸਰ ਨਹੀਂ ਹੁੰਦਾ।
26 ਜੀਰੀ ਜਿਹੜੀ ਮਹੀਨੇ 15-20 ਦਿਨਾਂ ਚ ਪੱਕ ਕੇ ਤਿਆਰ ਹੋਣ ਦੇ,
26 ਤਾਂ ਅਸੀਂ ਲੈਣੀ ਹੀ ਨਹੀਂ ਨਾ, ਅਸੀਂ ਤਾਂ ਪਹਿਲਾਂ ਹੀ ਕਹਿਤਾ ਸੀ ਸਰਕਾਰ ਨੂੰ ਵੀ 26 ਜਿਹੜੀ ਉਹਦਾ
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਵੀ ਅਸੀਂ ਦਵਾ ਕੇ ਛੱਡਾਂਗੇ।
ਨਹੀਂ, ਉਹ ਲਵਾ ਲਵੇ ਸਰਕਾਰ ਆਪਣੇ ਪਲਿੰਥਾਂ ਤੇ ਲਵਾ ਲਵੇ, ਸਾਨੂੰ ਪੁੱਗੇਗੀ ਅਸੀਂ ਚੌਲ ਕੁੱਟ ਦਾਂਗੇ, ਸਾਨੂੰ ਨਹੀਂ ਪੁੱਗੇਗੀ ਅਸੀਂ ਨਹੀਂ ਕੁੱਟਾਂਗੇ।
ਹਾਂ, ਠੀਕ। ਪ੍ਰਧਾਨ ਜੀ, ਅੱਜ ਮੀਟਿੰਗ ਸੱਦੀ ਗਈ ਸੀ ਪੰਜਾਬ ਸਰਕਾਰ ਦੇ ਦੁਆਰਾ, ਤੁਹਾਨੂੰ ਬੁਲਾਇਆ ਗਿਆ ਸੀ, ਤੁਸੀਂ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ, ਕੀ ਕਾਰਨ ਨੇਗੇ?
ਸਾਡੀਆਂ ਜਿਹੜੀਆਂ ਐਸੋਸੀਏਸ਼ਨਾਂ ਨੇ ਤਿੰਨਾਂ ਨੇ, ਸਾਰਿਆਂ ਨੇ ਬਾਈਕਾਟ ਕੀਤਾ ਸੀਗਾ।
ਜੀ।
ਕਾਰਨ ਇਹ ਹੈ ਕਿ ਜਿਹੜੀ ਅਫਸਰਸ਼ਾਹੀ ਹੈ, ਉਹ ਇਹ ਚਾਹੁੰਦੀ ਹੈ ਕਿ ਅਸੀਂ ਆਪਣੇ ਲੈਵਲ 'ਤੇ ਜੀਰੀ ਘਟਾ ਲਾਂਗੇ।
ਹਾਂ।
ਉਹਨਾਂ ਦਾ ਅੱਜ ਮੀਟਿੰਗ ਦੇ ਵਿੱਚ ਭੁਲੇਖਾ ਦੂਰ ਹੋ ਗਿਆ ਕਿ ਮੀਟਿੰਗ ਦੇ ਵਿੱਚ ਕੋਈ ਬੰਦਾ ਪਹੁੰਚਿਆ ਨਹੀਂ ਅਤੇ ਮੇਰੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਗਿਆ ਕਿ ਰਾਈਸ ਮਿਲਰਾਂ ਨੂੰ ਬੁਲਾਇਆ ਗਿਆ ਹੋਵੇ ਅਤੇ ਬਹੁਤ ਹੀ ਮਤਲਬ ਮੰਦਭਾਗੀ ਗੱਲ ਹੈ। ਅਫਸਰ ਤੋੜ ਮਰੋੜ ਕੇ ਐਸੋਸੀਏਸ਼ਨਾਂ ਨੂੰ ਆਪਣਾ ਕੰਮ ਕੱਢਣਾ ਚਾਹੁੰਦੇ ਨੇ, ਉਹ ਭੁਲੇਖੇ 'ਚ ਨੇ।
ਜੇਕਰ ਅਸੀਂ ਵੀ ਸ਼ੈਲਰ ਵਾਲਿਆਂ ਨੂੰ ਕਹਿ ਦਈਏ ਨਾ ਵੀ ਤੁਸੀਂ ਜੀਰੀ ਲਵਾ ਲਓ, ਅੱਜ ਦੀ ਪੋਜੀਸ਼ਨ ਹੈ, ਕੋਈ ਸ਼ੈਲਰ ਮਾਲਕ ਅਬ ਸਜ਼ਾ ਨਹੀਂ ਲੈਣੀ ਚਾਹੁੰਦਾ, ਕਿਉਂਕਿ ਅੱਜ ਵੀ ਲੋਕ ਤੜਫਦੇ ਫਿਰਦੇ ਆ ਜਿਨ੍ਹਾਂ ਦਾ 5 ਲੱਖ ਟਨ ਚਾਵਲ ਬਕਾਇਆ ਪਿਆ। ਸੋ ਨਾ ਤਾਂ ਇਹ ਅਫਸਰਾਂ ਨੇ ਪਿਛਲੇ ਸਾਲ ਦੇ ਵਿੱਚ ਕੋਈ ਕੇਂਦਰ ਦੇ ਨਾਲ ਗੱਲ ਟੇਕ ਅਪ ਕੀਤੀ, ਨਾ ਇਹਨਾਂ ਨੇ ਸਹੀ ਤਰੀਕੇ ਨਾਲ ਚਿੱਠੀ ਲਿਖੀ। ਸੋ ਅਲਟੀਮੇਟਲੀ ਕੀ ਹੈ, ਸਾਰਿਆਂ ਨੇ ਫੈਸਲਾ ਕਰ ਲਿਆ ਕਿ ਆਪਾਂ ਸ਼ੈਲਰ ਨਹੀਂ ਚਲਾਉਣੇ। ਸੋ ਅਸੀਂ ਤਾਂ, ਕਿਉਂਕਿ ਮੈਂ ਦੱਸਣਾ ਚਾਹੂੰਗਾ ਕਿ ਐਸੇ ਐਸੇ ਮਸਲਿਆਂ ਦੇ ਵਿੱਚ ਕਾਫੀ ਲੋਕ ਕਿਸਾਨਾਂ ਨੂੰ ਲੁੱਟਣ ਨੂੰ ਵੀ ਫਿਰਦੇ ਨੇ।
ਕੋਈ ਨਹੀਂ ਤਿਆਰ ਨਹੀਂ ਤੁਸੀਂ।
ਅਸੀਂ ਨਾ ਤਾਂ ਕਿਸਾਨਾਂ ਦੀ ਲੁੱਟ ਹੋਣ ਦੇਣੀ ਚਾਹੁੰਦੇ ਹਾਂ ਕਿਉਂਕਿ ਕੁਛ ਗੈਂਗ ਜਿਹੜੇ ਕਿ ਇਹਨਾਂ ਅਫਸਰਾਂ ਦੇ ਨਾਲ ਮਿਲ ਕੇ ਉਹ ਚਾਹੁੰਦੇ ਨੇ ਕਿ ਅਸੀਂ ਜੀਰੀ ਸਸਤੇ ਰੇਟ 'ਤੇ ਕਿਸਾਨਾਂ ਤੋਂ ਲੁੱਟ ਲਾਂਗੇ। ਅਸੀਂ ਉਹ ਕੰਮ ਵੀ ਨਹੀਂ ਕਰਨਾ, ਕਿਉਂਕਿ ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜ੍ਹੀਆਂ ਨੇ। ਪਰ ਇਹ ਅਫਸਰਸ਼ਾਹੀ ਕਿਸਾਨਾਂ ਨੂੰ ਵੀ ਬਰਬਾਦ ਕਰੂਗੀ, ਇਹ ਅਫਸਰਸ਼ਾਹੀ ਸਟੇਟ ਗੌਰਮੈਂਟ ਨੂੰ ਵੀ ਬਰਬਾਦ ਕਰੂਗੀ।
ਸਰ, ਪ੍ਰੋਬਲਮ ਕੀ ਹੈ ਜੀ? ਕਿਉਂ ਨਹੀਂ ਤੁਸੀਂ ਮੀਟਿੰਗ ਦੇ ਵਿੱਚ ਜਾ ਰਹੇ, ਕਿਉਂ ਬਾਈਕਾਟ ਕਰਿਆ ਗਿਆ?
ਕਿਉਂਕਿ ਬਾਈਕਾਟ ਇਸ ਕਰਕੇ ਗਿਆ ਕਿ ਪਿਛਲੇ 7-8 ਮਹੀਨੇ ਤੋਂ ਜਿੰਨੀਆਂ ਵੀ ਇਹਨਾਂ ਨੇ ਸਾਡੇ ਨਾਲ ਮੀਟਿੰਗਾਂ ਦੇ ਵਿੱਚ ਇਸ ਮਾਨਯੋਗ ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ ਅਤੇ ਡਾਇਰੈਕਟਰ ਸਾਹਿਬ ਨੇ, ਇਹਨਾਂ ਨੇ ਸਾਨੂੰ ਕਿਹਾ ਵੀ 2018-19 ਦੇ ਜਿਹੜੇ ਯੂਜ਼ਰ ਚਾਰਜ ਦੀ ਰਿਕਵਰੀ ਸੀ, ਕਹਿੰਦੇ ਬਿਲਕੁਲ ਅਸੀਂ ਤੁਹਾਡੀ ਨਹੀਂ ਲਵਾਂਗੇ। ਇਹਨਾਂ ਨੇ GST ਸਾਡੇ 13%, ਕੇਂਦਰ 5% ਲੈ ਰਹੀ ਆ, ਹਰਿਆਣੇ 'ਚ 5 ਲੈ ਰਹੀ ਆ, ਇਹਨਾਂ ਨੇ ਸਾਡੇ ਤੋਂ 18 ਲਿੱਤਾ। ਉਹ ਮਤਲਬ ਇਹਨਾਂ ਨੇ ਕੋਈ ਵੀ ਚਿੱਠੀ ਜਿਹੜੀ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਜਦੋਂ ਸਾਡੇ ਨਾਲ ਗੱਲ ਕਰ ਲਈ ਵੀ ਹਾਂ ਅਸੀਂ ਤੁਹਾਡੇ ਮਤਲਬ ਰਿਕਵਰੀ ਨਹੀਂ ਕੱਟਾਂਗੇ, ਤੁਹਾਡਾ 5% ਇਹ ਵੀ ਵਾਪਸ ਕਰ ਦਿਆਂਗੇ, ਤੁਹਾਡੀ 11 ਲੱਖ ਦੀ ਜਿਹੜੀ ਹੈਗੀ ਆ ਉਹ ਵੀ ਵਾਪਸ ਕਰ ਦਿਆਂਗੇ। ਇਹ ਪਿਛਲੇ 2 ਮਹੀਨੇ ਪਹਿਲਾਂ ਗਏ ਆ ਅਤੇ ਅੱਜ ਤੱਕ ਇੱਕ ਵੀ ਕੰਮ ਨਹੀਂ ਕੀਤਾ। ਜਦੋਂ ਅਸੀਂ ਦੇਖਿਆ ਵੀ ਇਹ ਅਫਸਰ ਅੱਜ ਪੋਜੀਸ਼ਨ ਇਸ 'ਚ ਨੇ ਕਿ ਇਹ ਕੋਈ ਵੀ ਗੱਲ ਸਿਰੇ ਨਹੀਂ ਚੜ੍ਹਾ ਰਹੇ, ਇਹਨਾਂ ਦਾ ਇੱਕੋ ਇੱਕ ਕੰਮ ਹੈ ਕਿ ਝੋਨਾ ਲਵਾ ਦਈਏ। ਇਹਨਾਂ ਨੇ ਮੀਟਿੰਗਾਂ ਸ਼ੁਰੂ ਕਰ ਲਈਆਂ, ਡਿਵੀਜ਼ਨ ਵਾਈਜ਼, ਡਿਵੀਜ਼ਨ ਵਾਈਜ਼ ਕਰਕੇ ਸਾਨੂੰ ਬੁਲਾਉਣਾ ਸ਼ੁਰੂ ਕਰ ਲਿਆ ਤਾਂ ਕਿ ਅਸੀਂ ਜੀਰੀ ਲਵਾ ਲਈਏ। ਬੜੀ ਹੈਰਾਨੀ ਦੀ ਗੱਲ ਹੈ, ਲੋਕਾਂ ਨੇ ਕੰਮ ਖਤਮ ਕਰ ਲਿਆ, ਉਹਨਾਂ ਦੇ 11 ਲੱਖ ਨਹੀਂ ਵਾਪਸ ਹੋ ਰਹੇ। ਹੁਣ ਲੋਕਾਂ ਨੇ ਕੰਮ ਖਤਮ ਕਰ ਲਿਆ, ਅੱਗੇ ਯੂਜ਼ਰ ਚਾਰਜਿਸ ਮਿਲਣੇ ਸ਼ੁਰੂ ਹੋ ਜਾਂਦੇ ਨੇ, ਇਹਨਾਂ ਨੇ ਚਿੱਠੀ ਵੀ ਨਹੀਂ ਕੱਢੀ ਹਾਲੇ ਤੱਕ ਯੂਜ਼ਰ ਚਾਰਜ ਦੀ। ਸੋ ਇਸੇ ਤਰ੍ਹਾਂ ਟਰਾਂਸਪੋਰਟੇਸ਼ਨ FC ਤੋਂ ਮਿਲਣੀ ਹੈ, ਇਹਨਾਂ ਨੇ ਅੱਜ ਤੱਕ ਟਰਾਂਸਪੋਰਟੇਸ਼ਨ ਵਾਸਤੇ FC ਨੂੰ ਚਿੱਠੀ ਨਹੀਂ ਲਿਖੀ। ਇੱਕੋ ਗੱਲ 'ਤੇ ਜ਼ੋਰ ਲਾਇਆ ਹੋਇਆ ਕਿ ਆਪਾਂ ਜੀਰੀ ਅਗਲੇ ਸਾਲ ਅੰਦਰ ਵਾੜ ਦਈਏ। ਮੈਂ ਸ਼ੈਲਰ ਮਾਲਕਾਂ ਨੂੰ ਸਾਰਿਆਂ ਨੂੰ ਕਿਹਾ, ਸ਼ੈਲਰ ਮਾਲਕ ਅਵੇਅਰ ਨੇ ਸਾਰੇ, ਕਿ ਕਿਰਪਾ ਕਰਕੇ ਤੁਸੀਂ ਇਹਨਾਂ ਦੇ ਭੁਲੇਖੇ 'ਚ ਨਾ ਆਇਓ, ਨਾ ਭੁਲੇਖੇ 'ਚ ਕਿਸੇ ਨੇ ਆਉਣਾ। ਕਿਉਂ ਬਿਲਕੁਲ ਪਿਛਲੇ ਚੌਲ ਗਲੇ ਰਹਿੰਦੇ ਨੇ, ਇਹ ਅਗਲੀ ਜੀਰੀ ਚੁਕਾਉਣਾ ਚਾਹੁੰਦੇ ਨੇ।
ਹਲੇ ਲਿਫਟਿੰਗ ਪਿਛਲੀ ਵੀ ਰਹਿੰਦੀ ਹੈ।
ਸੋ ਇਹ ਅਫਸਰਸ਼ਾਹੀ ਦਾ ਜਿਹੜਾ ਰਵੱਈਆ ਸਾਨੂੰ ਫਿੱਟ ਨਹੀਂ ਬੈਠਿਆ। ਸਰਕਾਰ ਨੂੰ ਇਮੀਡੀਏਟਲੀ ਚਾਹੀਦਾ, ਮੁੱਖ ਮੰਤਰੀ ਪੰਜਾਬ ਨੂੰ ਆਪ ਇੰਟਰਵੀਨ ਕਰਨ, ਪਹਿਲਾਂ ਇਹਨਾਂ ਅਫਸਰਾਂ ਨੂੰ ਪੁੱਛਣ ਵੀ ਤੁਸੀਂ ਕੀ ਕੀਤਾ, ਇਹ ਝੂਠ ਕਿਉਂ ਬੋਲਦੇ ਨੇ ਮੀਟਿੰਗਾਂ 'ਚ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇੱਕ ਰਿਕਾਰਡ ਬਣਦਾ, ਮੀਟਿੰਗਾਂ 'ਚ ਬਹਿ ਕੇ ਝੂਠ ਬੋਲ ਕੇ ਫਿਰ ਤੁਸੀਂ ਉਹਨਾਂ ਨੂੰ ਡਿਨਾਏ ਕਰਦੇ ਹੋ, ਉਹ ਕੰਮ ਨਾ ਕਰੋ, ਅੱਜ ਕਰਾਂਗੇ ਅਸੀਂ, ਆ ਬਾਹ ਕਰਾਂਗੇ। ਸੋ ਇਹ ਇੱਦਾਂ ਦੀ ਅਫਸਰਸ਼ਾਹੀ ਅਸੀਂ ਨਹੀਂ ਦੇਖੀ ਅੱਜ ਤੱਕ ਵੀ। ਸੋ ਪੰਜਾਬ ਸਰਕਾਰ ਨੂੰ ਚਾਹੀਦਾ, ਔਰ ਮੈਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਨੇ ਜਿਹਨੇ ਐਡਾ ਬੜਾ ਯੋਗਦਾਨ ਦਿੱਤਾ, ਇਹਨਾਂ ਨੂੰ ਹੁਣ ਰੋਲੋ ਨਾ ਕਿਸੇ ਗੱਲ ਦੇ ਕਰਕੇ। ਇੱਥੋਂ ਵੀ ਝੋਨਾ ਚੁਕਾਇਆ ਜਾਵੇ, ਜੀਰੀ ਚੁਕਾਈ ਜਾਵੇ। ਜਿਹੜੇ ਨੇ ਸੈਂਟਰ ਪੂਲ ਦੇ ਵਿੱਚ 50 ਸਾਲ ਤੋਂ ਮਾਲ ਦਿੰਦੇ ਰਹੇ ਨੇ, ਅੱਜ ਜੇ ਉਹਨਾਂ ਕੋਲ ਸਰਪਲਸ ਹੋ ਗਿਆ ਮਾਲ, ਪਰ ਪੰਜਾਬ ਨੂੰ ਪ੍ਰਾਇਓਰਟੀ ਦੇ ਤੌਰ ਦੇ ਉੱਤੇ ਇੱਥੋਂ ਮਾਲ ਸ਼ਿਫਟ ਕਰਾਇਆ ਜਾਵੇ। ਨਹੀਂ ਸਾਡਾ ਫਾਰਮਰ ਰੁਲੂਗਾ, ਸਾਡਾ ਆੜ੍ਹਤੀਆ ਰੁਲੂਗਾ, ਸਾਡਾ ਪੱਲੇਦਾਰ ਰੁਲਣਗੇ, ਸਾਡੇ ਮੁਲਾਜ਼ਮ ਰੁਲਣਗੇ, ਸਾਡੀ ਇੰਡਸਟਰੀ ਰੁਲੇਗੀ। ਪੰਜਾਬ ਦੇ ਲਈ ਬਹੁਤ ਮਾੜਾ ਸੀਨ ਹੋਏਗਾ। ਸੋ ਮੈਂ ਦੋਵੇਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹ ਇਸ ਮਸਲੇ ਦਾ ਜਲਦੀ ਤੋਂ ਜਲਦੀ ਬੈਠ ਕੇ ਹੱਲ ਕੱਢਣ।